ਜੀ ਹਾਂ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਕੰਟੈਂਟ ਇੱਦਾਂ ਦੇ ਬਣ ਰਹੇ ਆ ਜੋ ਅਸ਼ਲੀਲਤਾ ਨੂੰ ਪ੍ਰਮੋਟ ਕਰ ਰਹੇ ਆ। ਬਹੁਤ ਗਾਲੀ ਗਲੋਚ ਵਾਲੇ ਕੰਟੈਂਟ ਆ ਰਹੇ ਆ ਤੇ ਬਹੁਤ ਹੀ ਗਲਤ ਥੰਬਨੇਲ ਲਾ ਕੇ ਤੇ ਗਲਤ ਵੀਡੀਓ ਵਾਲੇ ਤੇ ਬਲ ਗਲਤ ਮੀਨਿੰਗਾਂ ਵਾਲੀਆਂ ਵੀਡੀਓ ਆ ਰਹੀਆਂ, ਤੇ ਲੋਕੀ ਕਹਿ ਰਹੇ ਆ ਕਿ ਜੋ ਲੋਕ ਮੰਗ ਰਹੇ ਅਸੀਂ ਉਹੀ ਕਰ ਰਹੇ ਹਾਂ। ਤੇ ਤੁਹਾਨੂੰ ਪਤਾ ਹੈ ਕਿ ਅੱਜ ਦੇ ਟਾਈਮ ਦੇ ਉੱਤੇ ਬੱਚਿਆਂ ਨੂੰ ਮੋਬਾਇਲ ਫੜਾਉਣਾ ਬਹੁਤ ਹੀ ਜ਼ਰੂਰੀ ਵੀ ਆ ਪੜ੍ਹਾਈ ਲਈ, ਤੇ ਡਰ ਵੀ ਲੱਗਦਾ ਕਿ ਅੱਜ ਕੱਲ੍ਹ ਕੀ ਮੂਹਰੇ ਆ ਜੇ। ਜੀ ਹਾਂ ਦੋਸਤੋ, ਉਹਨੂੰ ਲਗਾਮ ਪਾਉਣ ਲਈ ਅੰਮ੍ਰਿਤ ਸਿੰਘ ਮਹਿਰੋਂ ਖਾਲਸਾ ਜੀ ਨੇ ਸਿੱਧੀ ਵਾਰਨਿੰਗ ਦਿੱਤੀ ਉਹਨਾਂ ਲੋਕਾਂ ਨੂੰ ਜਿਹੜੇ ਗਲਤ ਵੀਡੀਓ ਬਣਾ ਬਣਾ ਕੇ ਪ੍ਰਮੋਟ ਕਰਦੇ ਆ, ਪੈਸਾ ਕਮਾਉਂਦੇ ਆ ਤੇ ਬਹੁਤ ਹੀ ਅਸ਼ਲੀਲਤਾ ਫੈਲਾਉਂਦੇ ਆ। ਕੀ ਕਿਹਾ ਅੰਮ੍ਰਿਤ ਸਿੰਘ ਅੰਮ੍ਰਿਤਪਾਲ ਮਹਿਰੋਂ ਸਾਹਿਬ ਜੀ ਨੇ, ਤੁਸੀਂ ਆਪ ਸੁਣ ਸਕਦੇ ਹੋ ਇਸ ਵੀਡੀਓ ਦੇ ਵਿੱਚ, ਤੇ ਤੁਹਾਡੀ ਰਾਏ ਜ਼ਰੂਰ ਦਿਓ ਕਿ ਅੰਮ੍ਰਿਤਪਾਲ ਮਹਿਰੋਂ ਨੇ ਇਹ ਸਹੀ ਕੀਤਾ ਜਾਂ ਗਲਤ।
ਪੰਜਾਬ ਦੇ ਵਿੱਚ ਨੰਗੇਜਤਾ, ਗਾਲੀ ਗਲੋਚ ਤੇ ਲੱਚਰਤਾ, ਡਬਲ ਮੀਨਿੰਗ ਗੱਲਾਂ ਕਰਨ ਵਾਲੇ ਮੁੰਡੇ, ਕੁੜੀਆਂ, ਬੰਦੇ, ਬੁੜੀਆਂ ਜੋ ਵੀ ਆ, ਇਹ ਲਾਸਟ ਵਾਰੀ ਸੁਣ ਲੈਣ ਗੱਲਬਾਤ। ਐਸਾ ਕੰਮ ਕਰਾਂਗੇ, ਜਿੰਨੀ ਕਮਾਈ ਤੁਸੀਂ YouTube, Facebook ਤੋਂ ਕੀਤੀ ਆ ਉਹ ਤੇ ਉਦੋਂ ਦੁੱਗਣੇ ਪੈਸੇ ਤੁਹਾਡੇ ਪਰਿਵਾਰ ਰਿਸ਼ਤੇਦਾਰਾਂ ਤੋਂ ਜੇ ਵਿਆਜਾਂ ਤੋਂ ਫੜ ਫੜ ਕੇ ਨਾ ਤੁਹਾਡੇ ਇਲਾਜਾਂ ਤੇ ਲਾਏ ਤੇ ਸਾਡਾ ਨਾਂ ਬਦਲ ਦਿਓ। ਤੇ ਮੈਂ ਇਹ ਗੱਲ ਕਹਿੰਦਾ ਵੀ ਧੌਣ ਹਾਜ਼ਰ ਆ, ਸਿਰ ਹਾਜ਼ਰ ਆ, ਸਿਰ ਵਢਾ ਦੂੰਗਾ ਮੈਂ। ਤੇ ਜੇ ਇਹ ਗੱਲਾਂ ਮੈਂ ਪੂਰੀਆਂ ਨਾ ਕੀਤੀਆਂ, ਅੱਜ ਤੱਕ ਜਿਹੜੀ ਗੱਲ ਮੂੰਹੋਂ ਕੱਢੀ ਹੈ ਪੂਰੀ ਕੀਤੀ ਆ। ਜੇ ਕਿਸੇ ਬੰਦੇ ਨੇ ਨੰਗੇਜਤਾ ਵਧਾਈ।